ਪਰ ਅੱਜ ਕੱਲ੍ਹ ਇਹ ਪੇਸ਼ਾ ਜਿਹੜਾ ਆ, ਇਹ ਬੜਾ ਬਦਨਾਮ ਹੋ ਗਿਆ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ। ਅੱਗੇ ਜਾਂਦਿਆਂ ਡਾਕਟਰ ਕਹਿੰਦੇ ਸੀ ਕਿ ਤੁਸੀਂ ਫਿਕਰ ਹੀ ਨਾ ਕਰੋ, ਤੁਹਾਨੂੰ ਅਸੀਂ
ਮਾਨਯੋਗ ਪ੍ਰਧਾਨ ਸਾਹਿਬ, ਪੰਥ ਦੀ ਮਹਾਨ ਸ਼ਖਸੀਅਤ ਬੀਬੀ ਜਗੀਰ ਕੌਰ, ਉਹਨਾਂ ਵੱਲੋਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਨਿਵਾਜੇ ਹੋਏ ਖਾਲਸਾ ਜੀ ਔਰ ਸਮੁੱਚੇ ਪਰਿਵਾਰ ਨੂੰ ਜੋ ਉਹਨਾਂ ਨੇ ਸੰਦੇਸ਼ ਭੇਜਿਆ, ਮੈਂ ਆਪ ਜੀ ਦੇ ਨਾਲ ਸਾਂਝਾ ਕਰਦਾ ਹਾਂ। ਗੁਰੂ ਸਵਾਰੇ ਸਰਦਾਰ ਗੁਰਪਿੰਦਰਪਾਲ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦੇ ਪਿਤਾ ਸਰਦਾਰ ਦਵਿੰਦਰ ਸਿੰਘ ਜੀ ਭਾਟੀਆ, ਮੀਤ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਧਰਮਪੁਰਾ ਕਾਦੀਆਂ ਦੇ ਅਕਾਲ ਚਲਾਣਾ ਕਰ ਜਾਣ ਦਾ ਸੁਣ ਕੇ ਬੇਹੱਦ ਦੁੱਖ ਹੋਇਆ ਹੈ। ਹਰ ਇਨਸਾਨ ਨੂੰ ਉਮਰ ਭਰ ਵਿੱਚ ਪਿਤਾ ਦੀ ਲੋੜ ਮਹਿਸੂਸ ਹੁੰਦੀ ਹੈ, ਕਿਉਂਕਿ ਪਿਤਾ ਦੇ ਤਜਰਬੇ ਵਿੱਚੋਂ ਹੀ ਮਨੁੱਖ ਅਗਵਾਈ ਲੈ ਕੇ ਪਰਿਵਾਰਕ ਅਤੇ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਫਲਤਾਪੂਰਵਕ ਨਿਭਾਉਂਦਾ ਹੈ। ਉਹਨਾਂ ਦੇ ਅਕਾਲ ਚਲਾਣਾ ਕਰ ਜਾਣ ਨਾਲ ਪਰਿਵਾਰ ਅਤੇ ਸਾਕ ਸੰਬੰਧੀਆਂ ਨੂੰ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਪਰੰਤੂ ਅਕਾਲ ਪੁਰਖ ਦਾ ਭਾਣਾ ਅਟਲ ਹੈ ਅਤੇ ਉਸ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ। ਇਸ ਦੁੱਖ ਦੇ ਸਮੇਂ ਗੁਰਬਾਣੀ ਹੀ ਇਨਸਾਨ ਲਈ ਸਭ ਤੋਂ ਵੱਡਾ ਸਹਾਰਾ ਹੈ। ਗੁਰਬਾਣੀ ਦਾ ਫਰਮਾਨ ਹੈ, ਕੀਤਾ ਕਰਣਾ ਸਭ ਰਜਾਈ, ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵਈ ਹੋਵੈ, ਜੋ ਹਰ ਭਾਵੈ ਤਿਉ ਰਖੀਐ। ਮੇਰੀ ਦਿਲੀ ਇੱਛਾ ਸੀ ਕਿ ਮੈਂ ਆਪ ਪਿਤਾ ਦੇ ਸਰਦਾਰ ਦਵਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੁੰਦੀ, ਪਰੰਤੂ ਕੁਝ ਜ਼ਰੂਰੀ ਪੰਥਕ ਰੁਝੇਵਿਆਂ ਕਾਰਨ ਸ਼ਾਮਲ ਨਹੀਂ ਹੋ ਸਕੀ। ਮੈਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਦੀ ਹਾਂ।
ਰਹੇਗਾ, ਪਰ ਸਮੇਂ ਦੇ ਮੁਤਾਬਕ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਮਹਾਨ ਸ਼ਖਸੀਅਤਾਂ ਦੇ ਨਾਮ ਹੀ ਪੀੜ੍ਹੀ ਦਰ ਪੀੜ੍ਹੀ ਭੁੱਲਦੇ ਜਾਂਦੇ ਨੇ। ਪਰ ਮੈਂ ਇਸ ਵਿੱਛੜੀ ਰੂਹ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਿ ਆਪਣੇ ਬੱਚਿਆਂ ਨੂੰ, ਵਿੱਕੀ ਹੋਣਾਂ ਨੂੰ ਇਸ ਲੈਵਲ ਤੇ ਪਹੁੰਚਾਇਆ। ਇਹਨਾਂ ਕਰਕੇ ਹੁਣ ਸਰਦਾਰ ਦਵਿੰਦਰ ਸਿੰਘ ਜੀ ਦਾ ਸਮਾਜ 'ਚ ਨਾਂ ਹਮੇਸ਼ਾ ਚੱਲਦਾ ਰਿਹਾ ਕਰੇਗਾ। ਸੋ ਸੰਖੇਪ ਬਿਮਾਰੀ ਤੋਂ ਬਾਅਦ ਚਲੇ ਜਾਣਾ ਪਰਿਵਾਰ ਨੂੰ ਬੜਾ ਵੱਡਾ ਘਾਟਾ ਹੈ। ਮੈਂ ਜਦੋਂ ਆਇਆ, ਮੈਂ ਜਤਿੰਦਰ ਵਿੱਕੀ ਦੇ ਨਾਲ ਅਫਸੋਸ ਜ਼ਾਹਰ ਕੀਤਾ, ਇਹਦੇ ਅੱਖਾਂ ਵਿੱਚ ਅੱਥਰੂ ਸਨ, ਅਫਸੋਸ ਦੀ ਝਲਕ ਲੱਭ ਰਹੀ ਸੀ। ਬਾਪ ਭਾਵੇਂ ਕਿਸੇ ਉਮਰ ਵਿੱਚ ਹੋਵੇ, ਬਾਪ ਦੇ ਚਲੇ ਜਾਣ ਦੇ ਬਾਅਦ ਬੜਾ ਵੱਡਾ ਆਸਰਾ, ਬੜਾ ਵੱਡਾ ਸਹਿਯੋਗ ਖੁੱਸ ਜਾਂਦਾ ਹੈ। ਪਰ ਸਮੇਂ ਦੇ ਮੁਤਾਬਕ ਹੌਲੀ ਹੌਲੀ ਜੇ ਪ੍ਰਮਾਤਮਾ ਨੇ ਕੋਈ ਦੁੱਖ ਪਰਿਵਾਰ ਨੂੰ ਲਿਆਂਦਾ ਹੈ ਤੇ ਹੌਲੀ ਹੌਲੀ ਇਹ ਘਟਦਾ ਜਾਣਾ ਹੈ। ਸੰਖੇਪ ਬਿਮਾਰੀ ਤੋਂ ਬਾਅਦ ਚਲੇ ਗਏ ਨੇ। ਸਮਾਂ ਬੜਾ ਹੋ ਗਿਆ, ਗੱਲਾਂ ਤੇ ਬਹੁਤ ਕਰਨ ਨੂੰ ਦਿਲ ਕਰਦਾ ਹੈ।